ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦੇ ਆ, ਠੋਕ ਵਜਾ ਕੇ ਕਰਦੇ ਆ, ਬਿਨਾਂ ਕਿਸੇ ਡਰ ਤੋਂ, ਭੈ ਤੋਂ। ਤੇ ਉਹਨਾਂ ਨੇ ਇਸ ਚੀਜ਼ ਦਾ ਖਮਿਆਜਾ ਵੀ ਕਈ ਵਾਰੀ ਭੁਗਤਿਆ। ਉਹ ਜਦੋਂ ਇਹ ਨਵੀਂ ਨਵੀਂ ਆਮ ਆਦਮੀ ਪਾਰਟੀ ਆਪਣੇ ਪੰਜਾਬ ਦੇ ਵਿੱਚ ਜਦੋਂ ਆਈ ਤੇ ਇਹਦੇ ਵਿੱਚ ਸ਼ਾਮਲ ਹੋਏ, ਜਿੰਨੇ ਵੀ ਚੰਗੇ ਬੰਦੇ ਸੀ ਸਾਰੇ ਇਹਦੇ ਵਿੱਚ ਆ ਗਏ, ਤੇ ਜਿਹੜੇ ਲੋਕ ਚਾਹੁੰਦੇ ਸੀ ਕਿ ਕੋਈ ਪੰਜਾਬ ਦਾ ਭਲਾ ਹੋਵੇ। ਤੇ ਉਸ ਸਮੇਂ ਇਹਨਾਂ ਦੇ ਪਹਿਲੀ ਵਾਰੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਦੇ ਵੀਹ ਬਾਈ ਐਮ ਐਲ ਏ ਜਿੱਤੇ ਤੇ ਆਪੋਜੀਸ਼ਨ ਦਾ ਲੀਡਰ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਬਣੇ। ਤੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜੋ ਸਹੀ ਮਾਇਨੇ 'ਚ ਆਪੋਜੀਸ਼ਨ ਦਾ ਰੋਲ ਹੁੰਦਾ ਉਹ ਨਿਭਾਇਆ। ਤੇ ਉਹ ਰੋਲ ਨਿਭਾਉਣ ਦਾ ਇਹਨਾਂ ਨੂੰ ਖਮਿਆਜਾ ਐਸਾ ਭੁਗਤਣਾ ਪਿਆ ਕਿ ਉਸ ਸਮੇਂ ਇੱਕ ਪੰਜਾਬ ਸਰਕਾਰ ਦਾ ਮਿਨਿਸਟਰ ਸੀ, ਰੇਤ ਦੇ ਕੋਈ ਘੁਟਾਲੇ ਦੇ ਵਿੱਚ ਉਹਨਾਂ ਦੇ ਜੋ ਕੁੱਕ ਸੀ ਉਹਦੇ ਨਾਂ ਤੇ ਉਹ ਖੱਡ ਲਈ ਗਈ ਸੀ ਮਾਈਨਿੰਗ ਲਈ, ਤੇ ਉਹ ਸਾਰਾ ਕੁਝ ਇਹਨਾਂ ਨੇ ਨੰਗਾ ਕੀਤਾ ਤੇ ਉਹਦਾ ਖਮਿਆਜਾ ਭੁਗਤਣਾ ਪਿਆ ਕਿ ਇਹਨਾਂ ਦੇ ਨਾਲ ਉਦੋਂ ਵੀ ਬੜਾ ਜ਼ੁਲਮ ਹੋਇਆ। ਤੇ ਉਦੋਂ ਜੋ ਐਨ ਡੀ ਪੀ ਐਸ ਦਾ ਜੋ ਕੇਸ ਦਰਜ ਕੀਤਾ ਸੀ, ਇਹ ਵੈਸੇ ਤਾਂ ਅਕਾਲੀ ਸਰਕਾਰ ਦੇ ਟਾਈਮ ਹੀ ਕੀਤਾ ਗਿਆ ਸੀ, ਕਿਉਂਕਿ ਅਕਾਲੀ ਸਰਕਾਰ ਤੋਂ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਵਿਰੋਧ ਉਦੋਂ ਵੀ ਕੀਤਾ ਸੀ, ਸੜਕਾਂ ਤੇ ਖੜ੍ਹੇ ਹੋ ਕੇ ਲਾਈਵ ਵੀਡੀਓ ਪਾਉਂਦੇ ਸੀ ਜਾਂ ਕੋਈ ਕਿਤੇ ਵੀ ਪ੍ਰੋਬਲਮ ਆਉਂਦੀ ਸੀ ਕਿ ਉਸ ਉਹਨਾਂ ਦਿਨਾਂ ਦੇ ਵਿੱਚ ਇੱਦਾਂ ਧੜੱਲੇਦਾਰ ਧੜੱਲੇ ਨਾਲ ਆਵਾਜ਼ ਬੁਲੰਦ ਬਹੁਤ ਘੱਟ ਲੋਕ ਕਰਦੇ ਸੀ, ਕਿਉਂਕਿ ਅਕਾਲੀ ਦਲ ਨੇ ਵੀ ਬਹੁਤ ਲੋਕਾਂ ਤੇ ਜ਼ੁਲਮ ਕੀਤੇ ਹੈ ਤੇ ਅਕਾਲੀ ਦਲ ਦੇ ਖਿਲਾਫ ਬਹੁਤ ਘੱਟ ਆਵਾਜ਼ਾਂ ਉਦੋਂ ਵੀ ਉੱਠਦੀਆਂ ਸੀ, ਕਿਉਂਕਿ ਉਹ ਕੇਸ ਦਰਜ ਕਰਕੇ ਬਹੁਤ ਉਹਨਾਂ ਨੇ ਵੀ ਪੰਜਾਬੀਆਂ ਨਾਲ ਜ਼ੁਲਮ ਕੀਤੇ ਨੇ ਤੇ ਆਪੋਜੀਸ਼ਨ ਦੇ ਲੀਡਰ ਬਹੁਤ ਘੱਟ ਬੋਲਦੇ ਸੀ ਉਹਨਾਂ ਦੇ ਰਾਜ 'ਚ। ਤਾਂ ਹੀ ਉਹ ਦਸ ਸਾਲ ਲਗਾਤਾਰ ਸਰਕਾਰ ਚਲਾ ਗਏ, ਕਿਉਂਕਿ ਆਪੋਜੀਸ਼ਨ ਮਿੱਟੀ ਕਰਤੀ ਸੀ, ਖਤਮ ਹੀ ਕਰਤੀ ਸੀ ਉਹਨਾਂ ਨੇ। ਤੇ ਸਰਦਾਰ ਖਹਿਰਾ ਸਾਹਿਬ ਉਦੋਂ ਵੀ ਧੜੱਲੇ ਨਾਲ ਬੋਲਦੇ ਰਹੇ, ਉਹਨਾਂ ਨੇ ਉਹ ਕੇਸ ਦਰਜ ਕੀਤਾ। ਤੇ ਫਿਰ ਜਦੋਂ ਕਾਂਗਰਸ ਦਾ ਰਾਜ ਆਇਆ ਤੇ ਇਹ ਆਪੋਜੀਸ਼ਨ ਦੇ ਲੀਡਰ ਬਣੇ ਤੇ ਵੀਹ ਬਾਈ ਐਮ ਐਲ ਏ ਸੀ ਆਮ ਆਦਮੀ ਪਾਰਟੀ ਦੇ, ਤੇ ਉਸ ਸਮੇਂ ਉਸ ਕੇਸ ਦੇ ਵਿੱਚ ਫੇਰ ਇਹਨਾਂ ਨੂੰ ਉਲਝਾ ਲਿਆ ਗਿਆ। ਬੇਬੁਨਿਆਦ ਝੂਠੇ ਕੇਸ ਨੇ ਬਿਲਕੁਲ। ਤੇ ਉਸ ਸਮੇਂ ਆਮ ਆਦਮੀ ਪਾਰਟੀ ਸਾਰੀ ਨੇ ਵਿਰੋਧ ਕੀਤਾ ਇਸ ਗੱਲ ਦਾ ਤੇ ਖਹਿਰਾ ਸਾਹਿਬ ਦੇ ਹੱਕ 'ਚ ਸਟੈਂਡ ਲਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਐਮ ਐਲ ਏ ਸੀ ਉਸ ਸਮੇਂ ਤੇ ਆਪੋਜੀਸ਼ਨ ਦੇ ਲੀਡਰ ਸੀ ਆਮ ਆਦਮੀ ਪਾਰਟੀ 'ਚ। ਤੇ ਇਹਨਾਂ ਨੇ ਦੇਖਿਆ ਵੀ ਇਹ ਤਾਂ ਬਹੁਤ ਧੜੱਲੇ ਨਾਲ ਅੱਗੇ ਵੱਧਦੇ ਜਾ ਰਹੇ ਆ, ਵੀ ਇਹਨਾਂ ਨੂੰ ਇਨਸਿਕਿਉਰਿਟੀ ਫੀਲ ਹੋਈ। ਜੋ ਆਮ ਆਦਮੀ ਦੇ ਲੀਡਰ ਸੀ ਜਿੱਦਾਂ ਭਗਵੰਤ ਮਾਨ ਸਾਹਿਬ ਤੇ ਹੋਰ, ਇਹਨਾਂ ਨੇ ਜਿੰਨੇ ਚੰਗੇ ਬੰਦੇ ਸੀ ਸਾਰੇ ਹੌਲੀ ਹੌਲੀ ਪਾਸੇ ਛਾਂਗਣੇ ਸ਼ੁਰੂ ਕਰਤੇ ਤੇ ਉਹਨਾਂ ਦਾ ਕਿਰਦਾਰ ਕੁਸ਼ੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਹੌਲੀ ਹੌਲੀ ਕਿਨਾਰੇ ਕਰਨਾ ਸ਼ੁਰੂ ਕਰਤਾ, ਤੇ ਜਿਹਦਾ ਕਦੇ ਕੋਈ ਸਬੂਤ ਨਹੀਂ ਦਿੱਤਾ ਵੀ ਕੋਈ ਇਹਨਾਂ ਤੇ ਆਹ ਇਲਜ਼ਾਮ ਆ ਤੇ ਇਹਦਾ ਆਹ ਸਬੂਤ ਆ। ਛੋਟੇਪੁਰ ਸਾਹਿਬ ਸਾਰੀ ਜ਼ਿੰਦਗੀ ਕੋਈ ਉਹਨਾਂ ਤੇ ਇੱਕ ਰੱਤੀ ਭਰ ਵੀ ਦੋਸ਼ ਨਹੀਂ ਹੈ। ਇੰਨੇ ਚੰਗੇ ਸਿੱਖ ਪਰਿਵਾਰ ਨੇ ਉਹ, ਤੇ ਪੰਜਾਬ ਦੇ ਲਈ ਬਹੁਤ ਉਹਨਾਂ ਨੇ ਸਟਰਗਲ ਕੀਤੀ, ਆਪਦੇ ਲੋਕਾਂ ਦਾ ਕਈ ਜਗ੍ਹਾ ਉਹਨੇ ਉਹਨਾਂ ਨੇ ਸਾਥ ਦਿੱਤਾ, ਤੇ ਉਹਨਾਂ ਨੂੰ ਕਦੇ ਵੀ ਕਦੇ ਉਹਨਾਂ ਦੀ ਕੋਈ ਪੋਲੀਟੀਕਲ ਪਾਵਰ ਬਹੁਤ ਘੱਟ ਸਮੇਂ ਉਹਨਾਂ ਅਕਾਲੀ ਦਲ ਦੇ ਵਿੱਚ ਜ਼ਰੂਰ ਥੋੜ੍ਹਾ ਟਾਈਮ ਉਹਨਾਂ ਨੂੰ ਮਿਲਿਆ, ਬਾਕੀ ਬਹੁਤ ਘੱਟ ਟਾਈਮ ਉਹਨਾਂ ਨੂੰ ਪਾਵਰ ਮਿਲੀ ਹੈ, ਤੇ ਪਰ ਫਿਰ ਵੀ ਬਹੁਤ ਵਧੀਆ ਪੰਜਾਬ ਦੇ ਲਈ ਉਹਨਾਂ ਨੇ ਕੰਮ ਕੀਤਾ। ਉਹਨਾਂ ਨੂੰ ਬੇਬੁਨਿਆਦ ਇਲਜ਼ਾਮ ਲਾ ਕੇ ਤੇ ਸਾਈਡ ਕਰ ਦਿੱਤਾ ਗਿਆ, ਨਾ ਉਹਦੀ ਕੋਈ ਸਬੂਤ ਦਿੱਤਾ ਗਿਆ ਨਾ ਕੁਛ। ਉਹ ਯਾਨੀ ਕਿ ਇੰਨੀ ਮਿਹਨਤ ਕੀਤੀ ਉਹਨਾਂ ਬੰਦਿਆਂ ਨੇ। ਆਮ ਆਦਮੀ ਪਾਰਟੀ ਜੇ ਸਟੈਂਡ ਕਰਦੀ ਹੈ ਤੇ ਉਹਨਾਂ ਬੰਦਿਆਂ ਦੀ ਵਜ੍ਹਾ ਨਾਲ। ਉਹ ਵਿਚਾਰੇ ਗੱਡੀ 'ਚ ਸੌਂਦੇ ਰਹੇ, ਉਹਨਾਂ ਦਾ ਬਿਸਤਰਾ ਆਪਦੀ ਗੱਡੀ 'ਚ ਲੱਗਾ ਸੀ। ਇੰਨੀ ਮਿਹਨਤ ਕੀਤੀ, ਦਿਨ ਰਾਤ ਤੁਰੇ ਫਿਰਦੇ ਸੀ ਪ੍ਰਚਾਰ ਕਰਨ ਲਈ, ਤੇ ਜਲੀਲ ਕਰਕੇ ਕੱਢਤਾ। ਐਵੇਂ ਹੀ ਸਰਦਾਰ ਖਹਿਰਾ ਸਾਹਿਬ ਨਾਲ ਹੋਈ, ਕਿਉਂਕਿ ਇਹ ਬੰਦੇ ਉਹ ਸੀ ਕਿ ਕਾਬਲ ਬੰਦੇ ਸੀ, ਪੜ੍ਹੇ ਲਿਖੇ ਸੀ ਖਹਿਰਾ ਸਾਹਿਬ ਵੀ, ਵੀ ਜੇ ਇਹ ਬੰਦੇ ਉਸ ਪਾਰਟੀ 'ਚ ਰਹਿੰਦੇ ਤੇ ਹੋ ਸਕਦਾ ਅੱਜ ਸੀ ਐਮ ਸਰਦਾਰ ਖਹਿਰਾ ਸਾਹਿਬ ਹੁੰਦੇ ਉੱਧਰੋਂ, ਕਿਉਂਕਿ ਉਹਨਾਂ ਦੇ ਮੁਕਾਬਲੇ ਨਾ ਤਾਂ ਕੱਦ ਸੀ ਕਿਸੇ ਦਾ, ਨਾ ਉਹਨਾਂ ਦੇ ਮੁਕਾਬਲੇ ਐਜੂਕੇਸ਼ਨ ਸੀ, ਤੇ ਨਾ ਕੋਈ ਉਹਨਾਂ ਤੇ ਦੋਸ਼ ਸੀ। ਤੇ ਉਦੋਂ ਵਿਰੋਧ ਕੀਤਾ ਵੀ ਇਹ ਐਨ ਡੀ ਪੀ ਐਸ ਦਾ ਕੇਸ ਜੋ ਆ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਵਿਰੋਧ ਕੀਤਾ ਵੀ ਇਹਨਾਂ ਨੇ ਧੱਕਾ ਕੀਤਾ ਸਾਡੇ ਆਪੋਜੀਸ਼ਨ ਦੇ ਲੀਡਰ ਨਾਲ, ਤੇ ਉਹਦੀਆਂ ਵੀਡੀਓ ਪਈਆਂ ਨੇ ਅੱਜ ਸਾਰੀਆਂ। ਤੇ ਉਸ ਸਮੇਂ ਕਾਂਗਰਸ ਨੇ ਕੀਤਾ, ਤੇ ਜਦੋਂ ਹੁਣ ਅੱਜ ਜੇ ਗੱਲ ਕਰੀਏ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਖਹਿਰਾ ਸਾਹਿਬ ਕਾਂਗਰਸ 'ਚ ਹੈ, ਤੇ ਜੇ ਅੱਜ ਉਹ ਪੰਜਾਬ ਦੇ ਹੱਕ ਦੀ ਉਦਾਂ ਹੀ ਧੜੱਲੇ ਨਾਲ ਗੱਲ ਕਰਦੇ ਜਦੋਂ ਉਦੋਂ ਕਰਦੇ ਸੀ, ਇਹਨਾਂ ਦੇ ਨਾਲ ਸੀ ਜਦੋਂ, ਤੇ ਉਦੋਂ ਉਹ ਕੇਸ ਝੂਠਾ ਸੀ, ਤੇ ਅੱਜ ਉਸੇ ਕੇਸ ਦੇ ਤਹਿਤ ਕਿੰਨਾ ਚਾਰ ਪੰਜ ਮਹੀਨੇ ਉਹਨਾਂ ਦੇ ਖੱਜਲ ਖਰਾਬੀ ਕੀਤੀ। ਤੇ ਇੱਥੇ ਦੇਖ ਲਓ ਕਾਨੂੰਨ ਵੀ ਨਹੀਂ ਦੇਖਦਾ, ਕੋਰਟਾਂ ਵੀ, ਚਲੋ ਆਪਣਾ ਜੋ ਸਿਸਟਮ ਇਦਾਂ ਦਾ ਕਿ ਸਮਾਂ ਲੱਗਦਾ ਉਹਨੂੰ, ਕੋਰਟਾਂ ਦੇ ਕੋਲੇ ਕੰਮ ਬਹੁਤ ਜ਼ਿਆਦਾ, ਪਰ ਇਹ ਨਹੀਂ ਹੈ ਕਿ ਕੋਰਟਾਂ ਦੇ ਵਿੱਚੋਂ ਇਨਸਾਫ ਮਿਲਦਾ ਲੋਕਾਂ ਨੂੰ। ਪਰ ਇਹ ਜੋ ਕੁਇਕ ਐਕਸ਼ਨ ਹੋਣੇ ਚਾਹੀਦੇ ਕਿ ਸਿਆਸੀ ਬਦਲਾਖੋਰੀ ਵਾਲੇ ਜੋ ਕੇਸ ਆ, ਇਦਾਂ ਧੱਕੇ ਨਹੀਂ ਹੋਣੇ ਚਾਹੀਦੇ। ਕੋਰਟ ਨੂੰ ਥੋੜ੍ਹਾ ਇਹਦੇ ਤੇ ਫਾਸਟ ਟਰੈਕ ਤੇ ਲਾ ਕੇ ਜਲਦੀ ਇਹਦਾ ਹੋਣੇ ਚਾਹੀਦੇ ਆ, ਤੇ ਝੂਠੇ ਕੇਸਾਂ ਦਾ ਜੋ ਕਲੀਅਰ ਕਰਨ ਲਈ ਹਫਤਾ ਦਸ ਦਿਨ ਚ ਚਾਹੀਦੇ ਆ, ਚਾਰ ਚਾਰ ਪੰਜ ਪੰਜ ਮਹੀਨੇ ਜਾਂ ਸਾਲ ਸਾਲ ਇਹ ਨਹੀਂ ਚਾਹੀਦਾ ਇੱਦਾਂ। ਤੇ ਹੁਣ ਉਹਨਾਂ ਨੇ ਆ ਜੋ ਲੇਟੈਸਟ ਗੱਲ ਕਰੀਏ, ਹੁਣ ਫੇਰ ਉਹਨਾਂ ਤੇ ਇਦਾਂ ਦੀ ਮੁਸੀਬਤ ਪਈ ਬਣੀ ਹੈ। ਇਹ ਚਾਹੁੰਦੇ ਆ ਕੇਸ ਡੀਏ ਦਾ, ਸ਼ਾਇਦ ਮੈਂ ਸੁਣਨ ਚ ਆਇਆ ਵੀ ਇਹਨਾਂ ਨੇ ਦਰਜ ਕਰਤਾ ਡੀਏ ਦਾ ਕੇਸ, ਤੇ ਸਾਰੇ ਉਹਨਾਂ ਦੇ ਡਿਟੇਲ ਲਈ ਜਾ ਰਹੀ ਹੈ ਅਕਾਊਂਟ ਦੀ ਤੇ ਜਾਂ ਜਾਇਦਾਦ ਦੀ ਸਾਰੀ।
ਤੇ ਦੂਜੀ ਗੱਲ, ਡੀਏ ਦਾ ਕੇਸ ਇਹਨਾਂ ਤੇ ਕਰਨ ਦਾ ਕੀ ਮਤਲਬ? ਇਹ ਤਾਂ ਕਦੇ ਪਾਵਰ 'ਚ ਹੀ ਨਹੀਂ ਰਹੇ ਵਿਚਾਰੇ। ਐਮਐਲਏ ਜ਼ਰੂਰ ਬਣ ਜਾਂਦੇ ਰਹੇ, ਪਰ ਸੱਚੇ ਬੰਦੇ ਨੂੰ ਪਾਵਰ ਦੇ ਵਿੱਚ ਬੜਾ ਬਹੁਤ ਘੱਟ ਆਉਂਦੇ ਆ, ਘੱਟ ਸਮੇਂ ਲਈ ਆਉਂਦੇ ਆ। ਸੈਟਿੰਗ ਵਾਲੇ ਬੰਦੇ ਅੱਗੇ ਲੱਗ ਜਾਂਦੇ ਆ। ਖਹਿਰਾ ਸਾਹਿਬ ਵਰਗੇ ਚੰਗੇ ਬੰਦੇ ਕਦੇ ਪਾਵਰ 'ਚ ਨਹੀਂ ਆਉਂਦੇ। ਤੇ ਚਲੋ ਹੁਣ ਉਹਨਾਂ ਨੇ ਆ ਜੋ ਗੱਡੀਆਂ ਦਾ ਸੜਕ ਸੁਰੱਖਿਆ ਫੋਰਸ ਜੋ ਬਣਾਈ ਹੈ, ਗੱਡੀਆਂ ਦਾ ਜੋ ਡਿਸਕਾਊਂਟ ਦਾ ਉਹਨਾਂ ਨੇ ਸਾਰੇ ਬਿੱਲ ਮੀਡੀਆ ਸਾਹਮਣੇ ਰੱਖੇ ਤੇ ਗੱਡੀਆਂ 'ਚ ਪੰਜਾਹ ਪੰਜਾਹ ਪਰਸੈਂਟ ਡਿਸਕਾਊਂਟ ਤੇ ਕਿੰਨਾ ਮਹਿੰਗਾ ਬਿੱਲ ਸ਼ੋਅ ਕਰਕੇ ਇਹਦੇ 'ਚ ਕਰਪਸ਼ਨ ਹੋਈ ਹੈ, ਖਹਿਰਾ ਸਾਹਿਬ ਨੇ ਇਹ ਇਲਜ਼ਾਮ ਲਾਇਆ। ਤੇ ਹੁਣ ਇਹਦਾ ਬਦਲਾ ਲੈਣ ਲਈ ਡੀਏ ਦਾ ਜਾਂ ਇਦਾਂ ਦਾ ਫੇਰ ਕਿਸੇ ਕੇਸ 'ਚ ਉਹਨਾਂ ਨੂੰ ਉਲਝਾਉਣਾ ਚਾਹ ਰਹੀ ਹੈ ਸਰਕਾਰ। ਤੇ ਸਰਕਾਰ ਦਾ ਇੱਕ ਡੇਢ ਸਾਲ ਰਹਿ ਗਿਆ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਤੁਹਾਨੂੰ ਪਤਾ ਨਹੀਂ ਕੌਣ ਗੁੰਮਰਾਹ ਕਰਕੇ ਇਦਾਂ ਦੇ ਕੰਮ ਕਰਾ ਰਿਹਾ। ਪਾਵਰ ਕਦੇ ਕਿਸੇ ਕੋਲੇ ਨਹੀਂ ਰਹਿੰਦੀ। ਤੁਸੀਂ ਚੰਗੇ ਬੰਦੇ ਹੋ, ਕਿਉਂ ਤੁਸੀਂ ਇੱਧਰ ਐਨਰਜੀ ਵੇਸਟ ਕਰਦੇ ਹੋ? ਆਪਦਾ ਕੰਮ ਕਰੋ, ਕੱਲ ਨੂੰ ਲੋਕ ਯਾਦ ਕਰਨ। ਤੇ ਖਹਿਰਾ ਸਾਹਿਬ ਵਿਚਾਰੇ ਨੇ ਕੀ ਮਾੜਾ ਕੀਤਾ ਪੰਜਾਬ ਦਾ? ਉਹਨਾਂ ਨੇ ਕਿੰਨਾ ਸੰਘਰਸ਼ ਕੀਤਾ, ਹਰ ਜਗ੍ਹਾ ਜਾ ਕੇ ਖੜਦੇ ਆ। ਠੀਕ ਆ, ਤੁਹਾਡੇ ਨਾਲ ਨਹੀਂ ਬਣੀ, ਪੋਲੀਟੀਕਲ ਮਾਈਂਡ ਬੰਦੇ ਦਾ, ਕਿਸੇ ਦਾ ਕੋਈ ਸੋਚ ਆ, ਕਿਸੇ ਦੀ ਕੁਛ ਹੈ, ਪਰ ਐ ਧੱਕੇ ਜ਼ੁਲਮ ਨਾ ਕਰੋ ਇੰਨੇ ਚੰਗੇ ਬੰਦਿਆਂ ਨਾਲ। ਜਿਹੜੇ ਮਾੜੇ ਬੰਦੇ ਉਹਨਾਂ ਨੂੰ ਫੜੋ। ਤੇ ਉਹਨਾਂ ਦਾ ਜੇ ਇਦਾਂ ਹੁਣ ਦੁਬਾਰਾ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਖਹਿਰਾ ਸਾਹਿਬ ਨਾਲ ਸਿਰਫ ਪੰਜਾਬ ਦੇ ਹੱਕ 'ਚ ਆਵਾਜ਼ ਬੁਲੰਦ ਕਰਨ ਦਾ ਖਮਿਆਜਾ ਉਹ ਭੁਗਤ ਰਹੇ ਆ ਤੇ ਲੋਕ ਵੈਸੇ ਉਹਨਾਂ ਦੇ ਨਾਲ ਆ, ਸਾਥ ਦੇਣਗੇ। ਪਰ ਮੈਂ ਸਰਕਾਰ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਇਦਾਂ ਦੇ ਜੋ ਹੀਰੇ ਹੈ, ਇਹਨਾਂ ਨਾਲ ਇਦਾਂ ਜ਼ੁਲਮ ਨਾ ਕਰੋ। ਪਾਵਰ ਸਦਾ ਨਹੀਂ ਰਹਿੰਦੀ, ਕੱਲ ਨੂੰ ਫਿਰ ਇਹ ਵੈਂਡੇਟਾ ਚੱਲ ਪੈਣਾ, ਕੱਲ ਨੂੰ ਤੁਹਾਡੇ ਖਿਲਾਫ ਉਹ ਕਰਨਗੇ, ਤੁਸੀਂ ਉਹਨਾਂ ਖਿਲਾਫ ਕਰ ਰਹੇ ਹੋ, ਤੇ ਇਹਦੇ ਵਿੱਚੋਂ ਕੀ ਨਿਕਲੂਗਾ? ਪੰਜਾਬ ਦਾ ਨੁਕਸਾਨ ਹੀ ਹੋਊਗਾ, ਭਲਾ ਕੁਝ ਨਹੀਂ ਹੋਣਾ। ਪਲੀਜ਼ ਇਦਾਂ ਸਿਆਸੀ ਬਦਲਾਖੋਰੀ, ਵੈਂਡੇਟਾ ਨਾ ਕਰੋ ਇੱਕ ਦੂਜੇ ਨਾਲ। ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਵਾਹਿਗੁਰੂ ਨੇ ਤੁਹਾਨੂੰ ਪਾਵਰ ਦਿੱਤੀ ਹੈ, ਤੁਹਾਨੂੰ ਸੀਐਮ ਬਣਾਇਆ ਪੰਜਾਬ ਦਾ, ਤੇ ਪੰਜਾਬ ਦੇ ਭਲੇ ਦੀ ਗੱਲ ਕਰੋ, ਕਿਸੇ ਨਾਲ ਇਦਾਂ ਕਿੜਾ ਨਾ ਕੱਢੋ। ਪਲੀਜ਼ ਮੇਰੀ ਗੱਲ ਤੇ ਗੌਰ ਕਰਿਓ। ਤੁਸੀਂ ਤੁਹਾਡੇ ਤੋਂ ਬਹੁਤ ਉਮੀਦ ਆ ਪੰਜਾਬ ਦੇ ਲੋਕਾਂ ਨੂੰ, ਤਾਂ ਹੀ ਤੁਹਾਨੂੰ ਹਿਸਟਰੀ 'ਚ ਕਿਸੇ ਨੂੰ ਇੰਨੀ ਜ਼ਿਆਦੀਆਂ ਸੀਟਾਂ ਨਹੀਂ ਦਿੱਤੀਆਂ ਜਿੰਨੀਆਂ ਤੁਹਾਨੂੰ ਦਿੱਤੀਆਂ। ਤੇ ਤੁਸੀਂ ਤੁਹਾਨੂੰ ਇਹ ਕੋਈ ਗੁੰਮਰਾਹ ਕਰਕੇ ਤੁਹਾਡਾ ਸਮਾਂ ਵੇਸਟ ਕਰਨਾ ਚਾਹ ਰਿਹਾ। ਪਲੀਜ਼ ਤੁਸੀਂ ਇਹਨਾਂ ਚੀਜ਼ਾਂ ਤੇ ਆਪ ਆਪ ਸੋਚੋ ਤੇ ਆਪ ਡਿਸੀਜਨ ਲਓ। ਤੁਹਾਡੇ ਤੋਂ ਪੰਜਾਬੀ ਇਹ ਉਮੀਦ ਨਹੀਂ ਰੱਖਦੇ ਕਿ ਤੁਸੀਂ ਉਹੀ ਬਦਲਾਖੋਰੀਆਂ ਜੋ ਪਹਿਲਾਂ ਚੱਲਦੀਆਂ ਆ ਰਹੀਆਂ ਉਹੀ ਤੁਸੀਂ ਕਰੋਗੇ। ਸੋ ਮੇਰੀਆਂ ਗੱਲਾਂ ਦਾ ਗੌਰ ਕਰਿਓ ਤੇ ਵਾਹਿਗੁਰੂ ਕਰੇ ਤੁਹਾਡੇ ਜੋ ਤੁਸੀਂ ਪੰਜਾਬ ਦੇ ਭਲੇ ਲਈ ਕੰਮ ਕਰਨਾ ਚਾਹੁੰਦੇ ਹੋ ਤੁਸੀਂ ਕਰ ਪਾਓ। ਤੇ ਇਦਾਂ ਦੇ ਜੋ ਇਲਜ਼ਾਮ ਲੱਗਦੇ, ਪਲੀਜ਼ ਇਹਨਾਂ ਤੇ ਧਿਆਨ ਦਿਓ, ਕਿਸੇ ਨਾਲ ਨਜਾਇਜ਼ ਨਾ ਕਰੋ। Thank you, ਸਤਿ ਸ਼੍ਰੀ ਅਕਾਲ।